ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਪੰਜਾਬ ਸਰਕਾਰ ਦੁਆਰਾ ਨਸ਼ੇ ਦੇ ਵਿਰੁੱਧ ਹੁਣ ਸਖਤ ਕਦਮ ਉਠਾਏ ਜਾ ਰਹੇ ਹਨ ਤੇ ਜਗ੍ਹਾ ਜਗ੍ਹਾ ਨਾਕੇ ਲਗਾ ਕੇ ਇਹਨਾਂ ਤਸਕਰਾਂ ਨੂੰ ਫੜਿਆ ਜਾ ਰਿਹਾ ਹੈ। ਅੱਜ ਮੋਗਾ ਵਿੱਚ ਜਗ੍ਹਾ ਜਗ੍ਹਾ ਪੁਲਿਸ ਵੱਲੋਂ ਨਾਕੇਬੰਦੀ ਕੀਤੀ ਗਈ ਤੇ ਇੱਕ ਕਾਰ ਚਾਲਕ ਪਾਸੋਂ ਦੋ ਕਿਲੋ ਅਫੀਮ ਬਰਾਮਦ ਕੀਤੀ ਗਈ। ਇਸ ਤਸਕਰ ਨੂੰ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ।
ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਇਸੇ ਮੁਹਿੰਮ ਦੇ ਤਹਿਤ ਬੀਤੇ ਦਿਨ ਸੀਆਈਏ ਮੋਗਾ ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ ਦੋ ਕਿਲੋ ਅਫੀਮ ਰਿਕਵਰ ਕੀਤੀ। ਇਹ ਦੋਨੋਂ ਵਿਅਕਤੀ, ਜਿਨ੍ਹਾਂ ਦਾ ਨਾਮ ਗਗਨਦੀਪ ਸਿੰਘ ਪੁੱਤਰ ਜਗੀਰ ਸਿੰਘ ਅਤੇ ਜਸਵੰਤ ਸਿੰਘ ਪੁੱਤਰ ਬਲਕਾਰ ਸਿੰਘ, ਇੱਕ ਚਿੱਟੇ ਰੰਗ ਦੀ ਵਰਨਾ ਕਾਰ ਵਿੱਚ ਸਨ। ਗਗਨਦੀਪ ਸਿੰਘ ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ ਹੈਗਾ ਤੇ ਜਸਵੰਤ ਸਿੰਘ ਜ਼ਿਲ੍ਹਾ ਫਿਰੋਜ਼ਪੁਰ ਦਾ ਰਿਹਾਇਸ਼ੀ ਹੈ। ਇਹ ਦੋਨਾਂ ਦੇ ਉੱਤੇ ਫਿਲਹਾਲ ਕੋਈ ਪਰਚਾ ਦਰਜ ਪਹਿਲਾਂ ਤੋਂ ਨਹੀਂ ਹੈ।
ਪੰਜਾਬ ਸਰਕਾਰ ਵੱਲੋਂ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਕਸ਼ਮੀਰ ਸਿੰਘ ਵਾਲਾ ਨੂੰ Punjab State Industrial Corporation Limited ਦਾ ਡਾਇਰੈਕਟਰ ਨਿਯੁਕਤ ਕੀਤਾ ਗਿਆ। ਉਹਨਾਂ ਦੀ ਇਸ ਨਿਯੁਕਤੀ ਤੇ ਉਹਨਾਂ ਦੇ ਸਮਰਥਕਾਂ ਵਿੱਚ ਖੁਸ਼ੀ ਦੀ ਲਹਿਰ ਹੈ ਤੇ ਉਹਨਾਂ ਦੀ ਰਿਹਾਇਸ਼ੀ ਤੇ ਉਹਨਾਂ ਨੂੰ ਵਧਾਈਆਂ ਦੇਣ ਵਾਲਿਆਂ ਦਾ ਵੀ ਤਾਂਤਾ ਲੱਗਿਆ ਹੋਇਆ ਹੈ।
ਮੈਂ ਕਸ਼ਮੀਰ ਸਿੰਘ ਵਾਲਾ, ਸਕੱਤਰ ਕਿਸਾਨ ਵਿੰਗ ਪੰਜਾਬ, ਸਾਬਕਾ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਗੁਰਦਾਸਪੁਰ। ਮੈਂ ਅੱਜ ਆਪਣੀ ਆਮ ਆਦਮੀ ਪਾਰਟੀ ਪੰਜਾਬ ਅਤੇ ਸਾਡੇ ਹਿੰਦੁਸਤਾਨ ਦੇ ਜਿਹੜੇ ਪੂਰੀ ਮ, ਭਾਰਤ ਦੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿਹੜੇ ਸੁਪਰੀਮੋ ਨੇ ਉਹਨਾਂ ਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੇ ਮੁੱਖ ਮੰਤਰੀ ਪੰਜਾਬ ਅਤੇ ਸ਼੍ਰੀ ਅਮਨ ਅਰੋੜਾ ਜੀ ਸਾਡੇ ਸ਼- ਸ਼- ਆ, ਸਿਸੋਦੀਆ ਸਾਹਿਬ ਅਤੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਅਤੇ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਪੰਜਾਬ ਦੀ ਹੈਗੀ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਕ ਬਹੁਤ ਹੀ ਨਿਮਾਣੇ ਜਿਹੇ ਵਰਕਰ ਨੂੰ ਪਾਰਟੀ ਦੇ ਨੂੰ ਪੰਜਾਬ ਦੇ ਵਿੱਚ ਜਿਹੜੀ ਆ ਉਹ ਡਾਇਰੈਕਟਰ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਦਿੱਤੀ ਆ। ਡਿਵੈਲਪਮੈਂਟ ਕਾਰਪੋਰੇਸ਼ਨ ਜਿਹੜੀ ਅ, ਹੈਗੀ ਉਹਦੇ ਵਿੱਚ, ਇੰਡਸਟਰੀ ਡਿਵੈਲਪਮੈਂਟ ਕਾਰਪੋਰੇਸ਼ਨ ਦੇ ਵਿੱਚ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਅਤੇ ਨਾਲ ਦੀ ਨਾਲ ਮੈਂ ਪਾਰਟੀ ਨੂੰ ਇਹ ਯਕੀਨ ਦਿਵਾਉਂਦਾ ਕਿ ਜਿਹੜੀ ਵੀ ਮੈਨੂੰ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਆ, ਮੈਂ ਤਹਿ ਦਿਲੋਂ ਉਹਨੂੰ ਨਿਭਾਵਾਂਗਾ ਅਤੇ ਵਰਕਰਾਂ ਨੂੰ ਜਾਂ ਜਿਹੜੀ ਜੋ ਵੀ ਮੇਰੀ ਜ਼ਿੰਮੇਵਾਰੀ ਦੇ ਇਹਦੇ ਅਦਾਰੇ ਦੇ ਵਿੱਚ ਜਿਹੜਾ ਕੰਮ ਮੈਨੂੰ ਸੌਂਪਿਆ ਜਾਏਗਾ, ਉਹ ਪੂਰੀ ਇਮਾਨਦਾਰੀ ਦੇ ਨਾਲ ਪੰਜਾਬ ਸਰਕਾਰ ਦੇ ਹੁਕਮਾਂ ਦੇ ਮੁਤਾਬਕ ਅਤੇ ਜੋ ਲੋਕਾਂ ਦੇ ਅ, ਅ, ਸਬੰਧ ਦੇ ਵਿੱਚ ਉਹਦੇ ਨਾਲ ਸੰਬੰਧਿਤ ਮਹਿਕਮੇ ਦੇ ਨਾਲ ਕੰਮ ਹੋਣਗੇ, ਉਹ ਪੂਰੀ ਇਮਾਨਦਾਰੀ ਨਾਲ ਜਿਹੜੇ ਉਹ ਕੀਤੇ ਜਾਣਗੇ।
ਆਬਕਾਰੀ ਵਿਭਾਗ ਅਤੇ ਪੰਜਾਬ ਪੁਲਿਸ ਵੱਲੋਂ ਕਈ ਜਗ੍ਹਾ ਤੇ ਲਗਾਤਾਰ ਛਾਪੇਮਾਰੀ ਕਰ ਦੇਸੀ ਸ਼ਰਾਬ ਦੇ ਧੰਦੇ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਹੁਣ ਮਜੀਠਾ ਕਾਂਡ ਤੋਂ ਬਾਅਦ ਆਬਕਾਰੀ ਵਿਭਾਗ ਵੱਲੋਂ ਵੱਖ-ਵੱਖ ਢੰਗ ਤਰੀਕਿਆਂ ਨਾਲ ਲੋਕਾਂ ਨੂੰ ਦੇਸੀ ਸ਼ਰਾਬ ਦਾ ਸੇਵਨ ਨਾ ਕਰਨ ਲਈ ਜਾਗਰੂਕ ਕੀਤਾ ਜਾ ਰਿਹਾ ਹੈ।
ਵਿਭਾਗ ਦੇ ਅਧਿਕਾਰੀਆਂ ਵੱਲੋਂ ਬਾਜ਼ਾਰਾਂ ਤੇ ਪਿੰਡ-ਪਿੰਡ ਜਾ ਕੇ ਨੁੱਕੜ ਮੀਟਿੰਗ ਕੀਤੀਆਂ ਜਾ ਰਹੀਆਂ ਹਨ ਤੇ ਇਸ਼ਤਿਹਾਰ ਵੰਡੇ ਜਾ ਰਹੇ ਹਨ। ਸ਼ਰਾਬ ਦੇ ਠੇਕਿਆਂ ਤੇ ਹੋਰਡਿੰਗ ਅਤੇ ਰਿਕਸ਼ੇ ਤੇ ਸਪੀਕਰ ਲਗਾ ਅਨਾਉਂਸਮੈਂਟ ਕਰਵਾਈ ਜਾ ਰਹੀ ਹੈ ਕਿ ਨਜਾਇਜ਼ ਰੂੜੀ ਮਾਰਕਾ ਸ਼ਰਾਬ ਨਾ ਪੀਣ ਅਤੇ ਇਸ ਦੇ ਨਾਲ ਹੀ ਇਹ ਵੀ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜੇਕਰ ਇਹ ਕਾਲਾ ਧੰਦਾ ਕੋਈ ਕਰ ਰਿਹਾ ਹੈ, ਉਸ ਦੀ ਸੂਚਨਾ ਪੁਲਿਸ ਨੂੰ ਜਾਂ ਫਿਰ ਉਹਨਾਂ ਦੇ ਆਬਕਾਰੀ ਵਿਭਾਗ ਨੂੰ ਦਿੱਤੀ ਜਾਵੇ ਤਾਂ ਜੋ ਇਸ ਖਿਲਾਫ ਕੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਐਕਸਾਈਜ਼ ਕਮਿਸ਼ਨਰ ਪੰਜਾਬ, ਸਾਡੇ ਡੀਸੀ ਐਕਸਾਈਜ਼ ਸਾਹਿਬ ਐਸਕੇ ਗਰਗ ਸਾਹਿਬ ਜਲੰਧਰ ਤੋਂ, ਸਾਡੇ ਅਸਿਸਟੈਂਟ ਕਮਿਸ਼ਨਰ ਮਹੇਸ਼ ਗੁਪਤਾ ਜੀ ਗੁਰਦਾਸਪੁਰ ਰੇਂਜ, ਸਾਡੇ ਈਓ ਸਰ ਹੇਮੰਤ ਸ਼ਰਮਾ ਜੀ ਤੇ ਸਾਡੇ ਐਕਸਾਈਜ਼ ਇੰਸਪੈਕਟਰ ਪੰਕਜ ਜੀ ਧਾਰੀਵਾਲ ਸਰਕਲ ਤੋਂ, ਮੈਂ ਦੀਪਕ ਕੁਮਾਰ ਐਕਸਾਈਜ਼ ਇੰਸਪੈਕਟਰ ਗੁਰਦਾਸਪੁਰ ਤੋਂ। ਸਾਡੇ ਅੱਜ ਅਵੇਅਰਨੈਸ ਕੈਂਪ ਦਾ ਇੱਕ ਮੁਹਿੰਮ ਇਸ ਕਰਕੇ ਸੀ ਕਿ ਤੁਹਾਨੂੰ ਪਤਾ ਜਿਸ ਤਰ੍ਹਾਂ ਲਾਸਟ ਟਾਈਮ ਤਰਨ ਤਾਰਨ, ਬਟਾਲੇ ਕਾਫੀ ਕੈਜੁਅਲਟੀਜ਼ ਹੋਈ ਆ ਇਲਿਸਿਟ ਲੀਕਰ ਕਰਕੇ, ਔਰ ਰੀਸੈਂਟਲੀ ਕੁਝ ਦਿਨਾਂ ਪਹਿਲਾਂ ਮਜੀਠੇ ਵੀ ਬਹੁਤ ਤਗੜਾ ਇਨਸੀਡੈਂਟ ਹੋਇਆ ਹੈ ਜੋ ਨਾਕਬੂਲ ਹੈ। ਸਰਕਾਰ ਵੱਲੋਂ ਆਲਰੇਡੀ ਇੱਕ ਮੁਹਿੰਮ ਚੱਲ ਰਹੀ ਹੈ ਡਰੱਗਸ ਵਿਰੁੱਧ ਔਰ ਸਰਕਾਰ ਦੇ ਕਾਫੀ ਸਖਤ ਨਿਰਦੇਸ਼ ਹੈ ਜਿਹਦੀ ਪਾਲਣਾ ਸਾਡੇ ਡਿਪਾਰਟਮੈਂਟ ਵੱਲੋਂ ਕਰਾਇਆ ਜਾ ਰਿਹਾ ਹੈ। ਅੱਜ ਦੇ ਅਵੇਅਰਨੈਸ ਕੈਂਪ ਦਾ ਮਹੱਤਵ ਇਹ ਹੈ ਕਿ ਅਸੀਂ ਲੋਕਾਂ ਨੂੰ ਜਾਗਰੂਕ ਕਰੀਏ ਕਿ ਜਿਹੜੀ ਇਲਿਸਿਟ ਲੀਕਰ ਹੁੰਦੀ ਆ ਉਹ ਕਾਫੀ ਕੈਮੀਕਲਸ ਤੋਂ, ਮੈਥਨੋਲ ਵਗੈਰਾ ਤੋਂ ਬਣਾਉਂਦੇ ਆ ਅੱਜ ਕੱਲ, ਤੇ ਉਹਦੇ ਨਾਲ ਹਿਊਮਨ ਲਾਈਫ ਨੂੰ ਬਹੁਤ ਡੇਂਜਰ ਹੈ। ਅੱਖਾਂ ਦੀ ਰੋਸ਼ਨੀ ਚਲ ਜਾਂਦੀ ਹੈ, ਕਿਡਨੀਜ਼, ਲੰਗਸ ਖਰਾਬ ਹੋ ਜਾਂਦੇ ਆ। ਸਾਡਾ ਅਵੇਅਰਨੈਸ ਕੈਂਪ ਦਾ ਇਹੀ ਹੈ ਕਿ ਤੁਸੀਂ ਨਾ ਪੀਓ ਇਹਨੂੰ, ਇਹਦੀ ਸੇਵਨ ਨਾ ਕਰੋ। ਇਹ ਆਪਣੇ ਨੰਬਰ ਦਿੱਤੇ ਆ, ਸਾਨੂੰ ਉਹਦੀ ਜਾਣਕਾਰੀ ਦਿੱਤੀ ਜਾਵੇ, ਉਹ ਜਾਣਕਾਰੀ ਗੁਪਤ ਰੱਖੀ ਜਾਏਗੀ। ਸਾਡੇ ਅਫਸਰਾਂ ਦੇ ਸਖਤ ਨਿਰਦੇਸ਼ ਹੈ ਕਿ ਇਲਿਸਿਟ ਨੂੰ ਆਪਾਂ ਚੱਲਣ ਨਹੀਂ ਦੇਣਾ ਜੀ, ਔਰ ਜਿੱਥੇ ਸਾਨੂੰ ਖਬਰ ਆਏਗੀ ਸਖਤ ਤੋਂ ਸਖਤ ਪੰਜਾਬ ਸਰਕਾਰ ਵੱਲੋਂ ਕਾਰਵਾਈ ਕੀਤੀ ਜਾਏਗੀ। ਤੁਹਾਡੇ ਮਾਧਿਅਮ ਰਾਹੀਂ ਅਸੀਂ ਡਿਪਾਰਟਮੈਂਟ ਵੱਲੋਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਦੇਸੀ ਸ਼ਰਾਬ ਦਾ ਸੇਵਨ ਨਾ ਕਰੋ, ਲੋਕਾਂ ਨੂੰ ਵੀ ਹਟਾਓ ਔਰ ਇਹ ਦੱਸੋ ਕਿ ਕਿੰਨਾ ਨੁਕਸਾਨ ਆਲਰੇਡੀ ਹੋ ਚੁੱਕਿਆ ਹੈ ਫਿਊਚਰ ਪਾਸਟ ਦੇ ਵਿੱਚ, ਆ ਮਜੀਠੇ ਫੇਰ ਹੋਇਆ ਹੈ। ਤੇ ਕਾਈਂਡਲੀ ਜੇ ਪੀਣੀ ਆ ਤੇ ਸਰਕਾਰ ਵੱਲੋਂ ਮਨਜ਼ੂਰਸ਼ੁਦਾ, ਕਿਉਂਕਿ ਉਹਦੀ ਡਿਗਰੀ ਸੈੱਟ ਹੁੰਦੀ ਆ, ਉਹਨੇ ਕਿੰਨੇ ਲੈਬ ਟੈਸਟ ਤੋਂ ਗੁਜ਼ਰਦੇ ਆ, ਉਹਦੇ 'ਚ ਹਿਊਮਨ ਲਾਈਫ ਨੂੰ ਡੇਂਜਰ ਨਹੀਂ ਆ। ਬਟ ਜਿਹੜੇ ਆ ਇਲਿਸਿਟ ਹੈ, ਜਿਹਦੇ 'ਚ ਮੈਥਨੋਲ ਵਗੈਰਾ ਯੂਜ਼ ਕੀਤੇ ਹੁੰਦੇ ਆ, ਇਹਦੇ 'ਚ ਹਿਊਮਨ ਲਾਈਫ ਡੇਂਜਰ ਹੀ ਡੇਂਜਰ ਹੈ।
ਨਵਾਂਸ਼ਹਿਰ ਸਕੂਲ ਆਫ ਐਮੀਨੈਂਸ ਦੇ ਬਾਹਰ ਬੱਚਿਆਂ ਦੇ ਮਾਪਿਆਂ ਵੱਲੋਂ ਸਕੂਲ ਦੇ ਇੱਕ ਮਾਸਟਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਸਕੂਲ ਦੇ ਮਾਪਿਆਂ ਨੇ ਕਿਹਾ ਕਿ ਉਹਨਾਂ ਦੇ ਬੱਚਿਆਂ ਨੂੰ ਸਕੂਲ ਦੇ ਇੱਕ ਮਾਸਟਰ ਵੱਲੋਂ ਮਾਰਿਆ ਗਿਆ ਸੀ। ਮਾਪਿਆਂ ਨੇ ਬੱਚਿਆਂ ਦੇ ਨਾਲ ਹੋਈ ਕੁੱਟਮਾਰ ਦੇ ਨਿਸ਼ਾਨ ਵੀ ਦਿਖਾਏ ਅਤੇ ਮਾਸਟਰ ਖਿਲਾਫ ਕਾਰਵਾਈ ਦੀ ਮੰਗ ਕੀਤੀ।
ਸੋਮਵਾਰ ਨੂੰ, ਅੱਜ ਸ਼ਨੀਵਾਰ ਆ, ਸੋਮਵਾਰ ਨੂੰ ਸਵੇਰੇ ਦਸ ਵਜੇ ਉਹਨੂੰ ਇੱਥੇ ਇਹਨਾਂ ਦੇ ਮਾਂ-ਬਾਪ ਦੇ ਸਾਹਮਣੇ ਲਿਆਓ। ਇੱਥੇ ਜੋ ਵੀ ਉਹਨੇ ਗਲਤੀ ਕੀਤੀ ਆ, ਆਪਣੀ ਗਲਤੀ ਮੰਨੇ, ਜੋ ਵੀ ਇਹ ਕਰਨਾ ਚਾਹੁੰਦੇ, ਇਹ ਮਾਂ-ਬਾਪ ਦੀ ਜ਼ਿੰਮੇਵਾਰੀ ਹੈ।
ਸਜ਼ਾ ਵੀ ਮਿਸਾਲੀ ਹੋਣੀ ਚਾਹੀਦੀ ਕਿ ਹੋਰ ਕਿਤੇ ਨਾ ਹੋਰ ਕਿਸੇ ਬੱਚਿਆਂ ਤੇ ਅਸਰ ਨਾ ਹੋਵੇ।
ਇਹ ਵਿਭਾਗੀ ਦੋ ਮਿੰਟ ਜੀ, ਇੱਕ ਮਿੰਟ ਜੀ।
ਬਿਲਕੁਲ।
ਜੋ ਜੋ ਪ੍ਰਿੰਸੀਪਲ ਜੋ ਸਖਤ ਤੋਂ ਸਖਤ ਉੱਤੇ ਕਾਰਵਾਈ ਹੁੰਦੀ ਆ, ਕੋਈ ਲਿਹਾਜ਼ ਨਾ ਕਰਿਓ, ਤੁਹਾਨੂੰ ਮੈਂ ਦੱਸ ਦਵਾਂ। ਨਹੀਂ ਤਾਂ ਇਹ ਸਾਰਾ ਜਿਹੜਾ ਗੁੱਸਾ ਆ ਲੋਕਾਂ ਦਾ ਤੁਹਾਡੇ ਤੇ ਫੁੱਟਣਾ, ਉਹ ਤੋਂ ਬਦਲ ਜਾਣਾ, ਤੁਹਾਡੇ ਤੇ ਆਣਾ। ਦੇਖੋ, ਉਹਨੇ ਕੰਮ ਗਲਤ ਕੀਤਾ ਆ, ਛੋਟੇ ਛੋਟੇ ਬੱਚਿਆਂ ਦੇ ਮੂੰਹ ਤੇ ਲਾਸ਼ਾਂ ਪਾਈਆਂ ਪਈਆਂ। ਕੋਈ
ਜਦੋਂ ਜਦੋਂ ਕਾਨੂੰਨ ਕਹਿੰਦਾ ਬੱਚੇ ਨੂੰ ਮਾਰਨਾ ਨਹੀਂਗਾ, ਨਾਲੇ ਬੱਚੇ ਨੂੰ ਜਦੋਂ, ਦੇਖੋ ਮੇਰੀ ਗੱਲ ਸੁਣੋ, ਜਾਂ ਸਰਕਾਰ ਵੱਲੋਂ ਨਿਯਮ ਲਾਗੂ ਆ ਵੀ ਕਿਸੇ ਬੱਚੇ ਦੇ ਤੁਸੀਂ ਕੁੱਟਮਾਰ ਨਹੀਂ ਕਰਨੀ, ਤਾਂ ਇਹ ਤਾਂ ਮੂੰਹ ਬੋਲਦੀ ਤਸਵੀਰ ਆ।
ਦੱਸੋ, ਇੱਕ ਮਿੰਟ ਜੀ, ਤੁਸੀਂ ਹੁਣ ਮੇਰੀ ਗੱਲ ਸੁਣੋ, ਤੁਸੀਂ ਇਸ ਗੱਲ ਨਾਲ ਸਹਿਮਤ ਹੋ?
ਹਾਂਜੀ, ਤੁਸੀਂ ਮੰਡੇ ਬੁਲਾਓ ਉਹਨਾਂ ਨੂੰ।
ਮੰਡੇ, ਇੱਕ ਮਿੰਟ ਜੀ, ਇੱਕ ਮਿੰਟ ਪਲੀਜ਼, ਮੰਡੇ ਬੁਲਾ ਦਿੰਨੇ ਆ। ਮੰਡੇ ਆਊਗੇ ਪ੍ਰਿੰਸੀਪਲ ਦੂਜਾ ਵਿਭਾਗੀ ਕਾਰਵਾਈ ਉਹਦੇ ਖਿਲਾਫ ਜੋ ਸਖਤ ਤੋਂ ਸਖਤ ਆ ਵਰਡਿੰਗ ਲਿਖ ਕੇ ਭੇਜੂਗੇ।
ਸਾਰੇ ਆ ਜਾਓ।
ਇੱਕ ਮਿੰਟ ਜੀ।
ਮੰਡੇ ਦਾ ਟਾਈਮ ਦੱਸੋ ਜੀ ਪ੍ਰਿੰਸੀਪਲ ਸਾਹਿਬ।
ਮੰਡੇ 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 ਦਸ ਵਜੇ।
ਦੇਖੋ ਜੀ, ਪਤਾ ਇਸ ਤਰ੍ਹਾਂ ਵਾ ਕਿ ਉਹ ਉਹਦੀ ਵਾਈਫ ਦੀ ਡਿਲੀਵਰੀ ਆ, ਉਹ ਹਸਪੀਟਲ 'ਚ ਦਾਖਲ ਆ।
ਕੋਈ ਨਾ ਕੋਈ ਉੱਥੇ ਹੋਣਾ ਹੀ ਆ।
ਅਸੀਂ ਉਹਨਾਂ ਨੂੰ ਲੈਟਰ ਕੱਢ ਦਿੰਦੇ ਆ, ਅਸੀਂ ਲੈਟਰ ਉਹਦੇ
ਚਿੱਠੀ ਨਾ, ਉਹਦੀ ਛੁੱਟੀ ਨਾ ਮਨਜ਼ੂਰ ਕਰਦੇ ਹੋ।
ਇੱਕ ਮਿੰਟ ਜੀ, ਇੱਕ ਮਿੰਟ, ਇਹ ਗੱਲ ਟਾਈਮ ਦੱਸੋ।
ਇੱਕ ਮਿੰਟ ਯਾਰ।
ਉਹ ਟਾਈਮ ਦੱਸੋ।
ਜਦੋਂ ਅਸੀਂ ਕਹਿੰਦੇ ਤੁਹਾਡੇ ਤੇ ਪੈਂਦੇ ਆ।
ਅਸੀਂ ਉਹਨਾਂ ਨੂੰ ਲੈਟਰ ਕੱਢ ਦਿੰਦੇ ਆ, ਉਹਦਾ ਐਡਰੈਸ ਦੱਸਿਆ ਜਾਵੇ, ਲੈਟਰ ਕੱਢ ਦਿੰਦੇ ਵੀ ਸੋਮਵਾਰ ਦਸ ਵਜੇ ਇੱਥੇ ਆ ਜਾਓ।
ਤੁਸੀਂ ਉਹਨੂੰ ਲੈਟਰ ਕੱਢ ਦਿਓ। ਦੋ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਬਣਾਈ ਗਈ। ਇੱਕ ਮਿੰਟ ਮੇਜਰ ਜੀ, ਸੋਮਵਾਰ, ਸੋਮਵਾਰ ਮੀਨ ਸੋਮਵਾਰ ਦਸ ਵਜੇ, ਦਸ ਵਜੇ ਉੱਥੇ ਹਾਜ਼ਰ ਹੋਣਾ ਚਾਹੀਦਾ। ਹੁਣ ਉਹਦਾ ਨਹੀਂ ਨਹੀਂ ਤਾਂ ਆ ਡੀਐਸਪੀ ਸਾਹਿਬ ਖੜੇ ਆ ਇੱਥੇ।
ਅਸੀਂ ਰਿਟਨ
ਇੱਕ ਮਿੰਟ ਯਾਰ, ਇੱਕ ਜਾਣਾ ਗੱਲ ਗੱਲ ਤਾਂ ਕਰ ਲੈ। ਨਹੀਂ ਤਾਂ ਡੀਐਸਪੀ ਸਾਹਿਬ ਖੜੇ, ਜੇ ਸੋਮਵਾਰ ਨੂੰ ਉਹ ਨਾ ਆਇਆ ਤਾਂ ਉੱਤੇ ਐਫ ਆਈ ਆਰ ਲੌਜ ਕਰਕੇ ਉਹਨੂੰ ਬ- ਬਾਈ ਕਾਨੂੰਨ ਆਪਾਂ ਲੈ ਕੇ ਆਵਾਂਗੇ। ਠੀਕ ਹੈ ਜੀ, ਮਨਜ਼ੂਰ ਆ? ਦੱਸੋ ਜੀ, ਮਨਜ਼ੂਰ ਆ? ਦੱਸੋ ਮੇਜਰ ਜੀ, ਮਨਜ਼ੂਰ ਆ? ਦੱਸੋ। ਠੀਕ ਹੈ ਜੀ, ਚਲੋ ਗਰਮੀ ਬਹੁਤ ਆ।
ਲੈ ਕੇ ਆ ਬੱਚੇ ਨੇ ਸਾਰੇ ਕਲਾਸ ਦੇ ਬੱਚਿਆਂ ਦੇ ਆਹੀ ਨਿਸ਼ਾਨ ਆ ਗੱਲਾਂ ਤੇ। ਦੇਖੋ ਏਦਾਂ ਮਾਰਦੇ।
ਗੱਲ ਕਰ ਰਹੇ ਸੀਗੇ, ਮੇਰੇ ਨਾਲ ਲੇਡੀਜ਼ ਇਸ ਤਰ੍ਹਾਂ ਪੇਸ਼ ਆ ਰਹੀਆਂ ਸੀ ਵੀ ਮੇਰੇ ਨਾਲ ਤੂੰ ਕੌਣ ਹੈ, ਤੂੰ ਫਲਾਣਾ, ਇਸ ਤਰ੍ਹਾਂ ਮੇਰੇ ਨਾਲ ਗੱਲਾਂ ਵੀ ਕੀਤੀਆਂ। ਮੈਂ ਗੱਲ ਕਰਨੇ ਨੂੰ ਤਿਆਰ ਹਾਂ, ਕੁਝ ਬੰਦੇ, ਪੰਜ ਚਾਰ ਬੰਦੇ ਆ ਜਾਓ, ਮੈਂ ਜਿੱਦਾਂ ਕਹਿੰਦੇ ਉਹਦੇ ਖਿਲਾਫ ਕਾਰਵਾਈ ਵੀ ਕਰਾਂਗਾ। ਲੇਕਿਨ ਵਗੈਰਾ ਉਹ ਅੱਜ ਛੁੱਟੀ ਤੇ ਆ, ਉਹਦੀ ਮਿਸਿਸ ਦੀ।
ਸਰ, ਇੱਕ ਸਵਾਲ ਹੈ, ਬੱਚਿਆਂ ਦੀ ਗਿਣਤੀ ਜ਼ਿਆਦਾ, ਪੰਜ ਜਣੇ ਕਿੱਦਾਂ ਚਲੇ ਗਏ? ਬੱਚਿਆਂ ਦੀ ਗਿਣਤੀ ਜ਼ਿਆਦਾ ਜਿਹਨਾਂ ਦੇ ਚਪੇੜ ਵੱਜੀ ਹੈ, ਮਾਪੇ ਜ਼ਿਆਦਾ ਨੇ। ਇੱਕ
ਮੋਹਾਲੀ ਪੁਲਿਸ ਨੇ ਆਨਲਾਈਨ ਠੱਗੀ ਮਾਰਨ ਵਾਲੇ ਇੱਕ ਵਿਦੇਸ਼ੀ ਗਰੋਹ ਦਾ ਪਰਦਾਫਾਸ਼ ਕੀਤਾ ਹੈ ਤੇ ਇਸ ਗਰੋਹ ਦੇ ਸੱਤ ਮੈਂਬਰ ਕਾਬੂ ਕੀਤੇ ਹਨ ਤੇ ਹੁਣ ਤੱਕ ਪੰਦਰਾਂ ਕਰੋੜ ਰੁਪਏ ਦੀ ਠੱਗੀ ਦਾ ਵੀ ਖੁਲਾਸਾ ਕੀਤਾ ਗਿਆ। ਪੁਲਿਸ ਨੇ ਇਹਨਾਂ ਪਾਸੋਂ ਵੱਡੀ ਗਿਣਤੀ ਵਿੱਚ ਫੋਨ ਤੇ ਲੈਪਟਾਪ ਬਰਾਮਦ ਕੀਤੇ ਹਨ। ਪੁਲਿਸ ਮੁਤਾਬਿਕ ਹੁਣ ਤੱਕ ਸਾਢੇ ਤਿੰਨ ਸੌ ਲੋਕਾਂ ਨੂੰ ਆਪਣੀ ਠੱਗੀ ਦਾ ਹੀ ਸ਼ਿਕਾਰ ਬਣਾ ਚੁੱਕੇ ਹਨ। ਇਹਨਾਂ ਕੋਲ ਨੜਿੰਨਵੇਂ ਵਿਦੇਸ਼ੀ ਅਤੇ ਭਾਰਤੀ ਸਿਮ ਕਾਰਡ ਬਰਾਮਦ ਹੋਏ ਹਨ ਤੇ ਇਹਨਾਂ ਦੇ ਇਕੱਤੀ ਫਰਜ਼ੀ ਬੈਂਕ ਖਾਤੇ ਵੀ ਹਨ।
ਅ, ਅੱਜ ਗੁੱਡ ਆਫਟਰਨੂਨ ਟੂ ਐਵਰੀਬਾਡੀ। ਅੱਜ ਦੀ ਜਿਹੜੀ ਇੱਕ ਸਾਡੀ ਪ੍ਰੈਸ ਕਾਨਫਰੰਸ ਹੈ, ਅਸੀਂ ਰੱਖੀ ਹੈਗੀ ਹੈ, ਜਿਹੜੇ ਸਾਈਬਰ ਵਿੰਗ ਮੋਹਾਲੀ ਦਾ ਡਿਸਟ੍ਰਿਕਟ ਦਾ ਹੈਗਾ, ਉਹਨਾਂ ਨੇ ਇੱਕ ਬੜਾ ਚੰਗਾ ਕੰਮ ਕਰਦੇ ਹੋਏ ਜਿਹੜਾ ਇੱਕ ਗੈਂਗ ਹੈਗਾ ਉਹਨੂੰ ਬਸਟ ਕੀਤਾ ਹੈ, ਜੋ ਲੋਕਾਂ ਨਾਲ online ਠੱਗੀਆਂ ਮਾਰ ਰਹੇ ਸੀਗੇ। ਇਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਸੱਤ ਅਫਰੀਕਨਸ ਅਰੈਸਟ ਕੀਤੇ ਆ, ਜਿਹੜੇ ਨਾਈਜੀਰੀਆ ਐਂਡ ਘਾਨਾ ਕੰਟਰੀਜ਼ ਨੂੰ ਕੰਟਰੀਜ਼ ਦੇ ਸਿਟੀਜ਼ਨ ਹੈਗੇ ਆ। ਇਹਨਾਂ ਦੀ ਜਿਹੜੀ ਏਜ ਹੈਗੀ ਹੈ twenty five to thirty five the age group ਹੈਗਾ। ਪੜ੍ਹੇ ਲਿਖੇ ਇੰਜੀਨੀਅਰ ਐਂਡ ਗ੍ਰੈਜੂਏਟ ਇਹ ਬੰਦੇ ਹੈਗੇ ਨੇ। ਇਹਨਾਂ ਦਾ ਜਿਹੜਾ ਇੱਕ ਮੋਡਸ ਆਪਰੈਂਡੀ ਸੀਗਾ, ਉਹ ਮੈਂ ਤੁਹਾਨੂੰ ਬਾਅਦ ਚ ਪ੍ਰੈਜੈਂਟੇਸ਼ਨ ਤੇ ਵੀ ਦਿਖਾ ਦਿੰਦਾ। ਲੇਕਿਨ ਇਹ ਇੱਕ ਤਰ੍ਹਾਂ ਦੀ ਅ, ਲੋਕਾਂ ਨੂੰ online ਕੰਟੈਕਟਸ 'ਚ ਆ ਕੇ ਸੋਸ਼ਲ ਮੀਡੀਆ ਦੇ ਥਰੂ ਫਰੈਂਡਸ਼ਿਪਸ ਕਰਦੇ ਸੀ, ਈਵਨ ਜੈਂਟਸ ਨਾਲ ਵੀ, ਲੇਡੀਜ਼ ਨਾਲ ਵੀ। ਫਿਰ ਇੱਕ ਤਰ੍ਹਾਂ ਦੀ ਆਪਣਾ ਕੰਫਰਟ ਲੈਵਲ ਬਣਾਉਣ ਤੋਂ ਬਾਅਦ ਚ- ਜਦੋਂ ਇਹਦੀ ਫਰੈਂਡਸ਼ਿਪ ਚੰਗੀ ਹੋ ਜਾਂਦੀ ਸੀਗੀ, ਉਹਨਾਂ ਨੂੰ ਇਹ ਭੇਜਦੇ ਸੀਗੇ ਕਿ ਮੈਂ ਤੈਨੂੰ ਬਾਹਰੋਂ ਕੋਈ ਇੱਕ ਤੇਰੇ ਲਈ ਗਿਫਟ ਭੇਜ ਰਿਹਾ। ਉਹਦੇ 'ਚ ਉਹਨਾਂ ਨੂੰ ਗਿਫਟ ਦੀ ਫੋਟੋ ਕਈ, ਇੱਕ ਮੈਂ ਤੁਹਾਨੂੰ ਫੋਟੋ ਵੀ ਅ, ਦਿਖਾ ਦਿਓ ਉਹਨਾਂ ਨੂੰ ਬਾਅਦ 'ਚ, ਉਹਦੇ 'ਚ ਯੂ ਐਸ ਡਾਲਰ ਵੀ ਪਾ ਕੇ ਅ, ਥੱਲੇ ਫੋਟੋ ਦਿਖ ਰਹੀ ਹੈ ਕਿ ਆਹ ਭੇਜ ਰਿਹਾ ਮੈਂ ਤੈਨੂੰ। ਜਦੋਂ ਉਹ ਬਾਅਦ ਦੇ ਵਿੱਚ ਅ, ਆਉਂਦੇ ਸੀਗੇ, ਅ, ਬੰਦੇ ਨੂੰ ਰਿਸੀਵ ਕਰਨਾ ਹੁੰਦਾ ਸੀਗਾ, ਬਾਅਦ 'ਚ ਕਰ ਦਿਓ, ਹਾਂ, ਬਾਅਦ 'ਚ ਲਾ ਦਿਓ। ਉਹਨੇ ਜਦੋਂ ਰਿਸੀਵ ਕਰਨਾ ਹੁੰਦਾ ਸੀ, ਉਸ ਤੋਂ ਪਹਿਲਾਂ ਇਹ ਕਹਿ ਦਿੰਦੇ ਸੀਗੇ ਵੀ ਆਪਣਾ ਜਿਹੜਾ ਗਿਫਟ ਹੈ ਉਹ ਕਸਟਮਸ ਵਾਲਿਆਂ ਨੇ ਰੋਕ ਲਿਆ ਐਂਡ ਉਹ ਬਰਾਈਬ ਇੱਦਾਂ ਦੀ ਕੁਝ ਡਿਮਾਂਡ ਕਰ ਰਹੇ ਹੈ, ਅਤੇ ਇੱਕ ਅਕਾਊਂਟ ਵਗੈਰਾ ਨੰਬਰ ਉਹਨਾਂ ਨੂੰ ਦੱਸ ਦਿੰਦੇ ਸੀਗੇ ਵੀ ਇਹਦੇ 'ਚ ਇੰਨੇ ਕੁ ਪੈਸੇ ਪਾ ਦਿਓ ਅਤੇ ਆਹ ਆਪਣਾ ਗਿਫਟ ਉੱਥੋਂ ਰਿਲੀਜ਼ ਹੋ ਜਾਊਗਾ, ਮੈਂ ਇੱਥੋਂ online ਟ੍ਰਾਂਸਫਰ ਨਹੀਂ ਕਰ ਪਾ ਰਿਹਾ ਇੰਟਰਨੈਸ਼ਨਲੀ। ਉਹ ਜਦੋਂ ਜਿਹੜਾ ਇਹ ਅਕਾਊਂਟ ਨੰਬਰ ਵਗੈਰਾ ਭੇਜਦੇ ਸੀਗੇ, ਉਹ ਨਾ ਕਸਟਮਸ ਦਾ ਹੁੰਦਾ ਸੀਗਾ, ਨਾ ਕਿਸੇ ਅਫੀਸ਼ੀਅਲ ਦਾ। ਉਹਨਾਂ ਨੇ ਆਪਣੇ ਅਕਾਊਂਟਸ ਤਿਆਰ ਕੀਤੇ ਹੋਏ ਸੀਗੇ ਅਤੇ ਸਾਰਾ ਪੈਸਾ ਉਹਨਾਂ ਬੰਦਿਆਂ ਤੋਂ ਇਹ ਆਪਣੇ ਉਹਦੇ 'ਚ ਟ੍ਰਾਂਸਫਰ ਕਰ ਲੈਂਦੇ ਸੀਗੇ। ਇਸ ਤਰ੍ਹਾਂ ਜਦੋਂ ਸਾਡੇ ਕੋਲ ਇਹਨਾਂ ਦੀ ਕੰਪਲੇਂਟਸ ਆਈ, ਆਪਾਂ ਇਹਨਾਂ 'ਤੇ ਕੰਮ ਕਰਨਾ ਸ਼ੁਰੂ ਕੀਤਾ, ਇਹਨਾਂ ਨੂੰ ਟਰੈਕ ਕੀਤਾ। ਅਲਟੀਮੇਟਲੀ ਸਾਨੂੰ ਇਹ ਮਿਲਿਆ ਕਿ ਇਹ ਜਿਹੜਾ ਇੱਕ ਕਾਲ ਸੈਂਟਰ ਹੈਗਾ ਨੋਇਡਾ, ਅ, ਜਿਹੜਾ ਇਹ ਗੈਂਗ ਹੈਗਾ, ਇੱਕ ਨੋਇਡਾ 'ਚ ਇੱਕ ਕੋਠੀ ਕਿਰਾਏ 'ਤੇ ਲੈ ਕੇ ਉੱਥੇ ਇਹ ਓਪਰੇਟ ਕਰਦੇ ਸੀਗੇ। ਉੱਥੇ ਰੇਡ ਕੀਤੀ ਗਈ, ਉੱਥੋਂ ਇਹ ਬੰਦੇ ਜਿਹੜੇ ਹੈਗੇ ਆ ਮੇਨ ਫੜੇ ਗਏ ਹੈਗੇ, ਜਿਹੜੇ ਇਹਦੇ ਮਾਸਟਰਮਾਈਂਡ ਹੈਗੇ ਆ। ਅਸੀਂ ਜਦੋਂ ਤਫਤੀਸ਼ 'ਚ ਦੇਖਿਆ ਹੈਗਾ, ਟੋਟਲ ਜਿਹੜਾ ਸਮਾਨ ਇਹਨਾਂ ਤੋਂ seventy nine mobile phones, ਚਾਰ ਲੈਪਟਾਪ ਇਨਕਲੂਡਿੰਗ ਦੋ ਐਪਲ ਦੇ ਮੈਕ, ਨਾਈਨਟੀ ਨਾਈਨ ਸਾਨੂੰ ਸਿਮ ਕਾਰਡ ਜਿਹੜੇ ਹੈਗੇ ਇੰਡੀਅਨ ਐਂਡ ਫੋਰਨ, ਥਰਟੀ ਵਨ ਹਾਲੇ ਤੱਕ ਜਿੰਨੇ ਅਸੀਂ ਬੈਂਕ ਅਕਾਊਂਟ ਇਹਨਾਂ ਦੇ ਸਕੈਨ ਕੀਤੇ ਹੈਗੇ ਆ ਮੋਬਾਈਲ ਫੋਨਸ ਦੇ ਵਿੱਚ, ਇਹਨਾਂ ਦੇ ਥਰਟੀ ਵਨ ਸਾਨੂੰ ਬੈਂਕ ਅਕਾਊਂਟਸ ਮਿਲ ਗਏ ਅਤੇ ਹੋਰ ਹਾਲੇ ਬੈਂਕ ਅਕਾਊਂਟਸ ਮਿਲਣ ਦੀ ਸਾਨੂੰ ਲੱਗ ਰਿਹਾ ਵੀ ਹੋਰ ਇਹ ਮਿਲ ਜਾਣਗੇ ਅ, ਜਿਹੜੇ ਹੋਰ। ਇਹਨਾਂ ਦੇ ਵਿੱਚ ਜਿੰਨੀਆਂ ਟ੍ਰਾਂਜੈਕਸ਼ਨਸ ਅਸੀਂ ਹੁਣ ਤੱਕ ਦੇਖੀਆਂ, ਥਰਟੀ ਵਨ ਬੈਂਕ ਅਕਾਊਂਟਸ ਦੇ ਵਿੱਚ ਪੰਦਰਾਂ ਕਰੋੜ ਦੇ ਕਰੀਬ ਟ੍ਰਾਂਜੈਕਸ਼ਨਸ ਇਹਨਾਂ ਦੇ ਵਿੱਚ ਹੋਈਆਂ ਹੋਈਆਂ। Across pan India bank accounts ਜਿਹੜੇ ਹੈਗੇ, ਉਹ ਇੱਦਾਂ ਕਿਤੇ ਸਟੇਸ਼ਨਡ ਨਹੀਂ ਹੈਗੇ, they are pan India. Victims ਵੀ ਜਿਹੜੇ ਹੈਗੇ, they are not ਕਿ ਇੰਡੀਅਨਸ ਹੀ ਹੋਣ। ਇਹਨਾਂ ਦਾ ਇੱਕ ਪੈਰਲਲ ਗਰੁੱਪ ਜਿਹੜਾ ਹੈਗਾ ਅ, ਉਹ ਨਾਈਜੀਰੀਆ ਬੇਸਡ ਹੈਗਾ, ਉੱਥੋਂ ਵੀ ਆਪਰੇਟ ਕਰਦੇ ਆ, ਆਪਸ ਦੇ ਵਿੱਚ ਇਹ ਟੱਚ ਦੇ ਵਿੱਚ ਹੈਗੇ ਆ। ਤੇ ਜਿਹੜੇ ਵਿਕਟਿਮਸ ਇਹਨਾਂ ਦੇ ਹੈਗੇ ਆ, they are not ਸਾਰੇ ਕਿ ਇੰਡੀਆ ਸਪੈਸੀਫਿਕ ਹੋਣ, ਬਾਹਰਲੇ ਵੀ ਇਹਦੇ ਵਿੱਚ ਵਿਕਟਿਮ ਹੈਗੇ ਆ। ਤਾਂ ਇਸ ਤਰ੍ਹਾਂ ਦਾ ਇੱਕ ਇਹ ਗੈਂਗ ਸੀਗਾ, ਦਿੱਲੀ 'ਚ ਕੋਠੀ ਲੈ ਕੇ ਇਹਨਾਂ ਨੇ, ਸੌਰੀ, ਨੋਇਡਾ ਦੇ ਵਿੱਚ ਕੀਤੀ ਹੋਈ ਸੀਗੀ। ਇਸ ਤੋਂ ਪਹਿਲਾਂ ਦਿੱਲੀ 'ਚ ਆਪਰੇਟ ਕਰਦੇ ਸੀਗੇ। ਸਤੰਬਰ 'ਚ ਉੱਥੇ ਕੁਝ ਰੇਡਸ ਕਰੀਆਂ ਸੀ ਦਿੱਲੀ ਸਾਈਬਰ ਸੈੱਲ ਨੇ, ਉਦੋਂ ਇਹਨਾਂ ਨੂੰ ਅ, ਅ, ਇਹਨਾਂ ਤੇ ਨਹੀਂ ਹੋਈ ਤਾਂ ਜਾਂ ਨਾ ਇਹ ਫੜੇ ਗਏ ਸੀ। ਉਹਦੇ ਵਿੱਚ ਇਹਨਾਂ ਨੂੰ ਲੱਗਿਆ ਵੀ ਇੱਥੇ ਥੋੜ੍ਹੀ ਦਬਿਸ਼ ਜ਼ਿਆਦਾ ਹੈਗੀ ਹੈ, ਇਹਨਾਂ ਨੇ ਉਸ ਤੋਂ ਬਾਅਦ ਨੋਇਡਾ ਆਪਣਾ ਬੇਸ ਸ਼ਿਫਟ ਕਰ ਲਿਆ ਹੈਗਾ। ਜਿੰਨਾ ਕੁ ਅਸੀਂ ਇਹਨਾਂ ਦੇ ਵੀਜ਼ਾਸ ਵਗੈਰਾ ਚੈੱਕ ਕੀਤੇ, ਇੱਕ ਦੋ ਵਿਜ਼ਿਟਰ ਵੀਜ਼ਾ ਤੇ ਹੈਗੇ ਆ, ਕੁਝ ਓਵਰਸਟੇ ਵੀ ਕਰ ਚੁੱਕੇ ਆ, ਪਰ ਫਿਰ ਵੀ ਅਸੀਂ ਇਹਨਾਂ ਦੇ ਪਾਸਪੋਰਟ ਲੈ ਕੇ ਇਮੀਗ੍ਰੇਸ਼ਨ ਨਾਲ ਟਾਈ ਅਪ ਕਰਕੇ ਇਹਨਾਂ ਦੀ ਪੂਰੀ ਅ, ਹੋਰ ਚੈਕਿੰਗ ਕਰ ਰਹੇ ਹਾਂ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।